ਲਓ ਜੀ, ਭਾਜੀ ਹੋਣੀ ਆ ਗਏ ਚਾਬੀ ਲੈ ਕੇ, ਇੰਜਨ ਆਇਲ ਚੈੱਕ ਕਰਦੇ ਹੋਏ। ਗੱਡੀ ਬੜੇ ਦਿਨਾਂ ਦੀ ਖਲੋਤੀ ਹੋਈ ਐ। ਹੈਗਾ ਵਾ।
ਵਾਧੂ, ਵਾਧੂ।
ਇਹ ਤਾਂ ਮੁੱਕਣਾ ਨਹੀਂ, ਭਾਵੇਂ ਪੀ ਲਾ ਅੱਧਾ। ਪਾਣੀ ਹੈਗਾ ਵੇ ਜਿਵੇਂ?
ਪਾਣੀ ਨਹੀਂ ਹੈਗਾ।
ਪਾਣੀ ਸਾਲਾ ਸੁੱਕਾ, ਉਹਦੇ ਵਿੱਚ ਆਹ ਕੀ ਨਿਕਲ ਡਿਆ, ਗੰਦ ਜਿਹਾ।
ਇੰਜਨ ਆਇਲ ਮਿਕਸ, ਤੇਲ ਮਿਕਸ ਹੋਇਆ ਪਿਆ।
ਚੱਲ ਕੋਈ ਨਹੀਂ।
ਹਾਂ।
ਮਾਰ ਸਲਫ ਮਾਰਾਂਗੇ ਲੈ।
ਸਲਫ ਕਿੱਦਾਂ ਮਾਰਾਂ?
ਕਿੱਦਾਂ ਸਲਫ ਮਾਰੀ ਦੀ?
ਪਾਣੀ ਤੇ ਪਾ ਲਈਏ, ਫੇਰ ਮਾਰਾਂਗੇ।
ਪਾਣੀ ਇੱਧਰ ਆ ਹੈਗਾ, ਇੱਧਰ ਆ। ਆ ਇਹ ਡਰਮ ਜਿਹੇ ਰੱਖੇ ਹੁੰਦੇ ਇੱਧਰ ਪਾਣੀ। ਆ ਹੈਗਾ ਓਏ ਪਾਣੀ ਵਾਧੂ। ਆ ਲੈ ਫੜ ਓਏ। ਪਾਣੀ ਪਾਉਂਦੇ ਹੋਏ ਭਾਜੀ ਹੋਣੀ। ਲੈ, ਹੱਥ ਬਾਹਰ ਧੋ ਲਈਂ। ਹਾਂ।
ਉਹ ਭਰਾਵਾ ਚੈੱਕ ਕਰਨ ਡਿਆ ਵਾ।
ਪਾਣੀ ਵੀ ਚੈੱਕ ਕਰਕੇ ਪਾਈ ਦਾ।
ਆਹੋ, ਉਹ ਤੇਰੇ ਦਾ ਤੇਲ ਰੱਖਿਆ ਹੋਇਆ ਇੱਥੇ।
ਤੇਲ ਐਡਾ ਨਹੀਂ ਹੈਗਾ ਰਾਮਪੁਰ ਦੇ ਵਿੱਚ ਤੇਲ ਰੱਖਿਆ ਹੋਣਾ। ਆਹ ਟਰਾਲਾ, ਆਹ ਵੀ ਟਰਾਲਾ ਆਪਣਾ ਹੀ ਆ ਅਰਸ਼ ਕੇ ਲਿਆ। ਆਹ ਜਿਹੜਾ ਨਵਾਂ ਵਾ। ਆਹ ਜਿਹੜਾ ਟਰਾਲਾ ਨਹੀਂ ਆ, ਨਵਾਂ ਬਣਿਆ, ਛਿੱਕਾ ਜਿਹਾ ਲੱਗਣਾ ਈ। ਇਹ ਲੱਗਣਾ ਸੀ।
ਇਹ ਬੜਾ ਆ।
ਵੇਖ ਲੈ ਜੇ ਹੈਗਾ, ਉਂਗਲ ਲਾ ਕੇ ਵੇਖ। ਹਾਂ, ਤੇਲ ਹੈਗਾ ਵਾ, ਪਾਣੀ ਨਹੀਂ ਹੈਗਾ।
ਯਾਰ ਮੈਨੂੰ ਸ਼ੱਕ ਪੈਣ ਡਿਆ, ਤੇਲ ਪਾਣੀ ਮਿਕਸ ਹੋਇਆ ਦਾ।
ਆਂਦਾ ਤੇਲ ਪਾਣੀ ਮਿਕਸ ਹੋਇਆ ਇਹਦਾ ਜਾਪਦਾ।
ਉਹ ਚੈੱਕ ਕਰ ਆਪਣਾ ਅਰਸ਼ਾ।
ਇਹਨੂੰ ਬੜਾ ਪਤਾ ਵਾ। ਗੰਡਾਸਾ ਇੱਕ ਸਾਡਾ ਹੋਰ ਆਉਣ ਡਿਆ, ਵੇਖੋ ਭਾਜੀ ਆ ਦੁੱਧ ਲੈ ਕੇ ਆਂਦਾ ਕਿਚਨ ਦੇ ਉੱਤੇ, ਜਾਂਦਾ ਚਾਹ ਬਣਾਉਣੀ ਆ। ਨਾਲ ਕੇਕ ਵੀ ਲਿਆਉਣ ਡਿਆ, ਬੱਲੇ ਤੇਰੇ, ਕੇਕ ਤੋਂ ਬਗੈਰ ਕੀ? ਕੀ?
ਮੈਂ ਵੀ ਗੱਡੀ ਗੁੱਡੀ ਨਾ, ਸ਼ਹੀਦਾਂ ਸਿੰਘਾਂ ਦਾ ਪਹਿਰਾ ਬੜਾ ਗੱਡੀ ਤੇ।
ਹਾਂ।
ਇਹਦਾ ਤੇਲ ਪਾਣੀ ਚੈੱਕ ਕਰਕੇ ਤੁਰਿਓ, ਠੀਕ ਐ ਨਾ?
ਤੇਲ ਪਾਣੀ, ਤੇਲ ਚੈੱਕ, ਪਾਣੀ ਚੈੱਕ ਕਰੋ, ਵਿੱਚ ਕਾਲਾ ਜਿਹਾ ਨਿਕਲ ਡਿਆ।
ਲੱਗਦਾ ਕੋਈ ਕੰਮ ਹੋਇਆ ਆ।
ਵੇਖ ਅਰਸ਼ ਤੂੰ।
ਅੰਦਰੋਂ ਕਾਲਖੀ ਲੱਗੀ ਆਈ ਹੱਥ ਨੂੰ। ਉਂਗਲ ਪਾ ਕੇ ਵੇਖ ਨਾ।
ਹੱਥ ਲਾ ਵਿੱਚ ਵੇਖ, ਤੇਲ ਦੂਜਾ ਹੋਰ ਤਰ੍ਹਾਂ ਦਾ ਪਾਣੀ। ਲਿਆ ਦੇ ਚਾਬੀ ਕਿੱਥੇ ਤੇ ਸਲਫ ਮਾਰੀਏ।
ਮਾੜੀ ਉਂਗਲ ਪਾ।
ਚਾਬੀ ਦੇ ਯਾਰ। ਉਹ ਵੇਖ ਲਿਆ ਇੱਥੇ ਤੂੰ।
ਪਾਪਾ ਤੇਲ ਨਹੀਂ ਆ ਗਈ।
ਵਾਕਿਆ ਓਏ, ਸਰ ਜੀ ਨੂੰ ਪਾ ਫੋਟੋ। ਉਹਨੇ ਕਿਹਾ ਭਾਜੀ ਇਹ ਗੱਡੀ ਦਾ ਤੇਲ ਪਾਣੀ ਜਿਹੜਾ ਨਾ ਮਿਕਸ ਹੋ ਗਿਆ ਵਾ। ਭਾਜੀ ਨਾਲ ਗੱਡੀ ਬੰਨ੍ਹੀ ਤੇ ਪਹਿਲੇ ਪਰੇਸ਼ਾਨ ਹੋ ਗਏ।
ਪਤਾ ਕੀ है, बताना अच्छी बात होता है ਗੁਰਪ੍ਰੀਤ।